ਬਠਿੰਡੇ ਫਿਰਦੇ ਸੀਗੇ ਇਸ ਟਾਈਮ ਤੇ ਬਠਿੰਡੇ ਵਿੱਚ ਚਹਿਲ ਪਹਿਲ ਤਾਂ ਹੁੰਦੀ ਹੈਗੀ। ਅਮਰੀਕ ਸਿੰਘ ਰੋਡ ਤੇ ਫਿਰਦੇ ਆ ਤੇ ਇੱਧਰ S S D college, S S D girl college ਆ ਗਿਆ। ਤੇ ਇੱਧਰ ਆਪਣਾ ਮੋਟਰਸਾਈਕਲ ਦਾ ਤੇਲ ਮੁੱਕਿਆ ਪਿਆ ਤੇ ਸੂਤਾ ਮਾਰ ਗਿਆ। ਤੇ ਸੂਤਾ ਐ ਮਾਰ ਗਿਆ ਕਿਉਂਕਿ ਲੱਭੀ ਨੇ ਬਹੁਤ ਤੇਜ਼ ਦਬੱਲਿਆ ਗਾ, ਤਾਂ ਕਰਕੇ ਸਾਰਾ ਮੁੱਕ ਗਿਆ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਕੰਮ ਤੋਂ ਲਈ ਸੀਗੀ ਛੁੱਟੀ ਤੇ ਇੰਜੋਏ ਕਰਦੇ ਆਂਗੇ। ਪਹਿਲਾਂ ਯੂਨੀਵਰਸਿਟੀ ਜਾ ਕੇ ਆਏ ਆਂਗੇ। ਯੂਨੀਵਰਸਿਟੀ ਵਿੱਚ ਅੰਦਰ ਨਹੀਂ ਗਏ, ਵੈਸੇ ਅਨਮੋਲ ਕੋਲ ਹੀ ਗਏ ਸੀ, ਕੋਈ ਕੰਮ ਆਉਣ ਜਾਣ ਹੀ ਕਰਿਆਗਾ, ਬਾਹਲਾ ਟਾਈਮ ਨਹੀਂ ਖੜੇ। ਤੇ ਇੱਧਰ ਆਪਣਾ ਸੰਦ ਮੋਟਰਸਾਈਕਲ ਤੁਰੀ ਜਾਂਦਾ ਹੈਗਾ, ਤੇਲ ਮੁੱਕਿਆ ਪਿਆ ਤੇ ਪੰਪ ਸਾਹਮਣੇ ਹੈਗਾ। ਪੰਪ ਤੋਂ ਪਵਾ ਕੇ ਤੇਲ ਫਿਰ ਨਿਕਲਦੇ ਆ ਕਿੱਧਰ, ਫਿਰ ਚੱਲਦੇ ਆ ਅੱਗੇ। ਤੇ ਆਪਣਾ ਨਾਲ ਹੈਗਾ ਗਾ ਮਣੀ। ਮਣੀ ਕਿਵੇਂ ਆ? ਇਹ ਕੋਕ ਲੈ ਕੇ ਆਉਂਦਾ, ਕੋਕ ਲਿਆ। ਪੰਪ ਤੇ ਪਹੁੰਚ ਗਏ ਤੇ ਹੁਣੀ ਆਪਾਂ ਚਲਾਨ ਕਟਾ ਕੇ ਆਏ ਆਂਗੇ ਤੇ ਉਹ ਵੀਡੀਓ ਇਹਦੇ ਵਿੱਚ ਪਾ ਦਾਂਗੇ ਚਲਾਨ ਕਿਵੇਂ ਹੋਇਆਗਾ। ਆਪਾਂ ਹੁਣ ਚੱਲੇ ਆਂਗੇ ਨਾੜੀ ਕੋਲ। ਨਾੜੀ ਤੋਂ ਪੈਸੇ ਫੜਨੇ ਲੱਭੀ ਨੇ, ਕਿੰਨੇ ਫੜਨੇ ਹੋਏ?
ਪੰਦਰਾਂ ਸੌ ਰੁਪਏ ਲੈਣਾ ਬਈ, ਉਹਨੂੰ ਮੈਂ ਫੜਾਇਆ ਸੀ, ਉਹ ਹਜ਼ਾਰ ਰੁਪਏ ਮੈਂ ਨਾੜੀ ਤੋਂ ਉਧਾਰਾ ਮੰਗਣਾ, ਪੱਚੀ ਸੌ ਰੁਪਏ ਲੈਣਾ।
ਪੱਚੀ ਸੌ ਰੁਪਏ ਲੈਣਾਗਾ ਇਹਨੇ। ਪੰਦਰਾਂ ਸੌ ਰੁਪਏ ਨਾੜੀ ਤੋਂ ਦਿੱਤਾ ਸੀਗਾ ਇਹਨੇ, ਉਹ ਲੈਣਾ ਤੇ ਹਜ਼ਾਰ ਰੁਪਏ ਨੇ ਉਧਾਰਾ ਲੈਣਾ, ਪੱਚੀ ਸੌ ਰੁਪਏ ਲੈਣ ਜਾਂਦੇ ਹੈਗੇ। ਤੇ ਇਹਦੀ ਤੜਕੇ ਹੈਗੀ ਆ ਕਿਸ਼ਤ ਤੇ ਤੜਕੇ ਨਾੜੀ ਦੀ ਵੀ ਕਮੇਟੀ ਆ। ਦੇਖਦੇ ਆ ਇਹਨੂੰ ਮਿਲਦੇ ਆ ਕਿ ਨਹੀਂ। ਕੋਈ ਪੈਸੇ ਮੰਗਦਾ ਲੱਭੀ ਆ ਤਾਂ ਕਰ ਯਾਰ, ਕੰਮ ਦੀ ਗੱਲ ਕਰੋ ਯਾਰ।
ਐਂ ਕਰ, ਪੱਚੀ ਸੌ ਦੇ ਦੇ।
ਮੇਰੇ ਕੋਲੇ ਤਾਂ
ਗੱਲ ਸੁਣ ਲੈ, ਗੱਲ ਸੁਣ ਲੈ, ਕੱਲ ਨੂੰ ਆਥਣੇ ਹਜ਼ਾਰ ਰੁਪਏ
ਆਥਣੇ ਕੱਲ ਨੂੰ
ਕੱਲ ਨੂੰ ਆਥਣੇ ਫੜ ਲਈ, ਮੇਰੇ ਕੇਰਾ ਕਿਸ਼ਤ ਭਰੀ ਜਾਊ। ਮੇਰੇ ਕੋਲੇ ਤਾਂ ਤੂੰ
ਖੜਿਆ।
ਮੈਨੂੰ ਹਜ਼ਾਰ ਰੁਪਏ ਵੱਧ ਦੇ ਦੇ, ਦੋ ਹਜ਼ਾਰ ਦੇ ਦੇ ਯਾਰ, ਚੱਲ ਪੰਜ ਸੌ ਦੇ ਦੇ।
ਮੇਰੇ ਕੋਲੇ ਮੈਂ ਨਾ ਕਮੇਟੀ ਭਰ
ਪੰਜ ਸੌ ਦੇ ਦੇ।
ਆ ਲੈ ਵੀ, ਲੈ ਲੈ ਲੱਭੀ ਨੇ ਪੈਸੇ। ਕਿੰਨੇ ਰੁਪਏ ਦਿੱਤੇ ਨਾੜੀ ਇਹਨੂੰ ਓਏ?
ਹੈਂ?
ਕਿੰਨੇ ਰੁਪਏ ਦਿੱਤੇ ਆ?
ਓਏ ਇਹਦਾ ਦੇਣੇ ਉਹ ਆ, ਇਹਦਾ ਕਰਾਈ ਦੀ ਆਪਾਂ।
ਅੱਛਾ ਆ
ਭੈਣ ਚੋਦਾ ਮੇਰਾ ਹਜ਼ਾਰ ਰੁਪਏ ਦਾ ਚਲਾਨ ਕੱਟਤਾ ਹੁਣ।
ਨਾ ਫੋਨ ਨੰਬਰ ਆਇਆ।
ਲੈ ਵੀ ਹੁਣ ਇਹ ਪੈਸੇ ਮਿਲ ਗਏ ਇਹਨੂੰ ਹਜ਼ਾਰ ਰੁਪਿਆ, ਹੁਣ ਹੋ ਜਾਂਗੇ ਆਪਾਂ ਫਰਾਰ। ਇੱਕ ਵੀਡੀਓ ਬਣਾਉਣੀ ਆ। ਕੀ ਹਾਲ ਯਾਰ, ਕਿੰਨੇ ਰੁਪਏ ਦਿੱਤੇ ਹੋਏ ਲੱਭੀ ਨਾ- ਨਾੜੀ ਨੇ?
ਆ ਤਾਂ ਸਤਾਰਾਂ ਸੌ ਆ ਯਾਰ।
ਕਿੰਨੇ ਰੁਪਏ ਲੈਤੇ ਕੁੱਲ? ਉਹ ਕਿੰਨੇ ਰੁਪਏ ਦਿੱਤੇ ਆ?
ਦੋ ਤਿੰਨ ਚਾਰ ਪੰਜ ਛੇ ਸੱਤ।
ਸਤਾਰਾਂ ਸੌ ਤੈਨੂੰ ਅਠਾਰਾਂ ਸੌ ਹੋ ਗਿਆ, ਦੋ ਸੌ ਹੋਰ ਕਰ ਦਿੰਦੇ।
ਦੋ ਸੌ।
ਕਿੰਨੇ ਰੁਪਏ ਦਿੱਤੇ ਸਾਰੇ ਓਏ?
ਹੈਂ, ਮੈਨੂੰ ਬਈ ਬਾਈ ਨੇ ਦੋ ਹਜ਼ਾਰ ਰੁਪਇਆ ਅੱਗੇ ਗਿਫਟ ਦਿੱਤਾ।
ਕਿੰਨੇ?
ਇਹ ਕਹਿੰਦਾ ਰੱਖ ਲਾ, ਮੋੜੀ ਵੀ ਨਾ ਕਦੇ।
ਦੋ ਹਜ਼ਾਰ। ਠੀਕ ਆ, ਚੱਲ ਗਏ ਆਪਾਂ ਹੁਣ।
ਚਲੋ ਦੁਬਾਰੇ ਕਰ।
ਬਈ ਆਪਾਂ ਇੱਥੇ ਖੜੇ ਸੀਗੇ ਤੇ ਬਰਗਰ ਖਾਈ ਜਾਂਦੇ ਆ, ਤੇ ਆ ਤਿੰਨ ਲੱਸੀਆਂ ਲਿਆਤੀਆਂ ਆਪਾਂ, ਇੱਕ ਉਧਰ ਪਈ ਆ ਲੱਭੀ ਕੋਲ। ਸਵਾਦ ਆ ਬਰਗਰ ਹੈ ਆ, ਮਣੀ ਵੀ ਹੈ ਨਾਲ ਆਪਣੇ।
ਕਦੇ ਸੰਦ ਵੀ ਖਾਈ ਜਾਂਦਾ, ਸੰਦ ਵੀ ਖਾਈ।
ਸਵਾਦ ਆਗਾ। ਇੱਥੇ ਦਰਖਤ ਵੱਢੀ ਜਾਂਦੇ ਆ,
ਮੈਨੂੰ ਸੰਦ ਕਹਦੇ, ਕਦੇ ਸੰਦ ਵੀ ਖਾਈ ਜਾਂਦਾ।
ਆਪਣਾ ਸੰਦ ਖਾਈ ਜਾਂਦਾ ਹੈਗਾ।
ਭੈਣ ਚੋਦਾ ਆਪਣਾ ਦੰਦ ਕਦੋਂ ਕਹਿੰਦਾ।
ਤੇ ਇੱਥੇ ਦਰਖਤ ਵੱਢੇ ਗਏ, ਉੱਥੇ ਵੀ ਜਾ ਕੇ ਆਉਣਾ ਆਪਾਂ ਮਾੜਾ ਜਿਹਾ। ਲੱਖਾ ਸਿਧਾਣਾ ਆਇਆ ਬੈਠਾ ਹੈਗਾ ਬਾਈ, ਲੱਖਾ ਸਿਧਾਣਾ। ਆਪਾਂ ਬਰਗਰ ਖਾ ਕੇ ਹਟੇ ਸੀਗੇ, ਫਰਾਈ ਬਰਗਰ ਪੰਤਾਲੀ ਰੁਪਈਆਂ ਦਾ ਲਾਉਂਦੇ ਆ ਇਹ। ਆਹ ਸਕੈਨਰ ਤੋਂ ਬਾਈ ਨੂੰ ਪੈਸੇ ਕਰੀ ਜਾਂਦੇ ਆ। ਟੇਸਟੀ ਬਣਾਇਆ ਸੀ ਬਰਗਰ ਓਏ, ਬਹੁਤ ਟੇਸਟੀ ਸੀਗਾ। ਆਏ ਆਏ ਆਏ। ਤੇ ਹੁਣ ਆਪਾਂ ਚੱਲਦੇ ਆਂਗੇ। ਆ ਜਿਹੜੇ ਸਾਹਮਣੇ ਦਰਖਤ ਪਏ ਆਗੇ, ਇਹ ਕਲੋਨੀ ਵਾਲਿਆਂ ਨੇ ਕਟਵਾ ਤੇ, ਤੇ ਇਹਦਾ ਮੁੱਦਾ ਉੱਠਿਆ ਪਿਆ ਗਾ। ਤੇ ਆ ਜਿਹੜੇ ਬੋਰਡ ਸੀਗੇ, ਇਹ ਵੀ ਇਹ ਕੱਟਦੇ ਸੀਗੇ ਤੇ ਇੱਥੇ ਰੋਕ ਲਿਆ, ਕੱਟਣ ਨਹੀਂ ਦਿੱਤਾ। ਤੇ ਹੋ ਸਾਹਮਣੇ ਜਿੱਥੇ ਇਕੱਠ ਹੋਇਆ ਪਿਆ ਗਾ, ਉੱਥੇ ਬਾਈ ਲੱਖਾ ਸਿਧਾਣਾ ਆਇਆ ਹੋਇਆ ਹੈਗਾ ਤੇ ਬੈਠੇ ਆ ਉਹ, ਗੱਲਬਾਤ ਚੱਲੀ ਜਾਂਦੀ ਆ ਦਰਖਤਾਂ ਦੀ। ਹੈਗੇ ਜਿਹੜੇ ਵੱਡੇ ਹੈਗੇ, ਬਹੁਤ ਗਲਤ ਗੱਲ ਆ ਬਾਈ ਲੱਖਾ ਸਿਧਾਣਾ। ਇੱਧਰ ਰਿਪੋਰਟਰ ਵੀ ਆਏ ਹੋਏ ਹੈਗੇ, ਖਬਰ ਫੈਲੀ ਪਈ ਆ ਪੂਰੀ ਤੇ ਮੁੱਦਾ ਭੜਕ ਗਿਆ। ਆ ਸਾਹਮਣੇ ਲੋਕਾਂ ਦਾ ਇਕੱਠ, ਜਿਹੜੇ ਇਹ ਚੀਜ਼ ਨੂੰ ਇਹ ਚੀਜ਼ ਦੇ ਵਿਰੁੱਧ ਆ ਤੇ ਇਹਨੂੰ ਰੋਕ ਰਹੇ ਹੈਗੇ।
ਜੇ ਪਾਣੀ ਮੁੱਲ ਲੈਂਦੇ ਹੋ ਨਾ, ਸਾਹ ਤੁਸੀਂ ਮੁੱਲ ਖਰੀਦਿਆ ਕਰੋਗੇ, ਸਿਲੰਡਰ ਆਕਸੀਜਨ ਮਗਰ ਬੰਨੀ ਫਿਰਿਆ ਕਰੋਗੇ ਕਿਲੋਆਂ ਦੇ ਹਿਸਾਬ ਨਾਲ। ਜਿਵੇਂ ਕਰੋਨੇ ਵੇਲੇ ਕਹਿੰਦੇ ਸੀਗੇ ਵੀ ਸਾਨੂੰ ਆਕਸੀਜਨ ਸਿਲੰਡਰ ਮਿਲ ਜੇ, ਚਾਹੇ ਵੀਹ ਲੱਖ ਲੈ ਲਓ, ਆਹ ਹਾਲਾਤ ਤੁਹਾਡੇ ਹੋਣੇ ਆ।
ਇੱਥੇ ਤਾਂ ਹੋਏ ਪਏ ਆ ਫੈਕਟਰੀ ਕਰਕੇ, ਇੱਥੇ ਤਾਂ ਹੋਏ ਪਿਆ ਫੈਕਟਰੀ ਕਰਕੇ।
ਹਾਂ, ਆ ਮਗਰ ਕਚਰਾ ਪਲਾਟ ਚਾਰ ਸਪੇਰੀ ਲੋਕ ਉੱਠਦੇ ਹੀ ਨਹੀਂ, ਲੋਕਾਂ ਲਈ ਇਹ ਮੁੱਦਾ ਹੀ ਹੈ ਨਹੀਂ।
ਆ ਸ਼ਾਮ ਨੂੰ ਹੁਣ ਚਲਾ ਦੇਣਗੇ।
ਆਹ ਪਿਆ ਲੈ, ਆਹ ਕਤਲ ਕਰੇ ਪਏ ਆ ਰੁੱਖ, ਆਹ ਪਏ ਆ, ਆਹ ਪਏ ਆ ਪੰਦਰਾਂ ਵੀਹ, ਆਹ ਵੱਡੇ ਪਏ ਆ, ਆਹ ਇੱਧਰ ਨੂੰ ਵੱਢਣ ਨੂੰ ਤਿਆਰ ਆ, ਵੀਹ ਹੋਰ ਉਹ ਦਿਖਾ ਦੇ, ਉਹ ਖੜੇ ਆ, ਬੋਰਡ ਖੜਾ ਸਾਡਾ ਵੱਡਾ ਬਹੁਤ, ਕਿੱਡਾ ਵੱਡਾ ਅੱਸੀ ਸਾਲ ਦਾ ਬੋਰਡ ਆ, ਉਹਨੂੰ ਆ ਕੇ ਪਾ ਲਿਆ ਤੜਕੇ ਆਲਾ ਉਹਨੂੰ ਵੱਢਣਾ।
ਉਹਦੀ ਵੀ ਪਰਮਿਸ਼ਨ ਆ ਉਹਨਾਂ ਕੋਲੇ।
ਉਹ ਦੇਖੋ ਉਹ। ਅੱਛਾ, ਉਹੋ ਜਿਹਾ ਮਨਜ਼ੂਰੀ ਪਤਾ ਨਹੀਂ ਕੌਣ ਦਿੰਦਾ ਇਹਨਾਂ ਨੂੰ। ਐਨਜੀਟੀ ਤੋਂ ਇਹ ਕਹਿੰਦੇ ਮਨਜ਼ੂਰੀ ਆ, ਐਨਜੀਟੀ ਕਦੇ ਨਹੀਂ ਮਨਜ਼ੂਰੀ ਦਿੰਦੀ ਕਿਸੇ ਵੀ ਹਰੇ ਰੁੱਖ ਨੂੰ ਵੱਢਣ ਦੀ। ਸੋ ਵੀਹ ਤੱਕ ਦਾ ਟਾਈਮ ਲਿਆ ਵੀ ਤਿਆਰ ਰਹੋ ਬਾਈ, ਸੱਦਾ ਦੇਵਾਂਗੇ, ਪਾਸਾ ਕਰਾਂਗੇ।
ਬਾਈ, ਗੁਰੂ ਗੋਬਿੰਦ ਸਿੰਘ ਮਾਰਗ ਤੇ ਕਚਰੇ ਫੈਕਟਰੀਆਂ ਤੇ ਬਾਦਲ ਮਾਰਗ ਤੇ ਯੂਨੀਵਰਸਿਟੀਆਂ।
ਹਾਂ, ਆਹ ਦੇਖ।
ਆਹ ਦੇਖੋ, ਇੱਥੇ ਕਿਸਾਨਾਂ ਨੇ ਧਰਨਾ ਲਾ ਲਿਆ। ਤੀਹ ਸਾਲ ਦੇ ਭਰੇ ਪੁਰਤਾਨ ਜਿਹੜੇ ਦਰਖਤ ਕੱਟੇ ਗਏ ਆ ਉਹ ਇਹਨਾਂ ਦੀਆਂ ਫੋਟੋਆਂ ਲੱਗੀਆਂ ਤੇ ਆਹ ਸਾਰੇ ਸਪੋਰਟ ਚ ਆ ਗਏ ਬਾਈ ਵੀ ਰੋਕਣਾ ਜਿਹੜਾ ਇਕੱਠ ਹੋਇਆ ਪਿਆ, ਪੂਰਾ ਮੁੱਦਾ ਭੜਕਿਆ ਪਿਆ। ਇੱਥੇ ਟ੍ਰੈਫਿਕ ਵੀ ਹੋ ਰਿਹਾ ਤੇ ਇੱਧਰ ਮੁਲਾਜ਼ਮ ਵੀ ਖੜੇ ਆਗੇ ਵੀ ਧਰਨਾ ਲੱਗ ਗਿਆ ਉਹਨਾਂ ਤੇ ਉਹ ਆਪਣੇ ਦੋ ਸੰਦ ਖੜੇ ਹੈਗੇ। ਹੁਣ ਆਪਾਂ ਚੱਲਦੇ ਆ ਉਹਨਾਂ ਕੋਲ ਤੇ ਪਿੰਡ ਵੀ ਜਾਣਾ ਆਪਾਂ। ਘਰ ਦੇ ਗਾਲਾਂ ਕੱਢੀ ਜਾਂਦੇ ਹੈਗੇ।
ਤੇ ਬਈ ਆਪਾਂ ਮਨੂ ਕੇ ਘਰੇ ਆ ਗਏ ਸੀਗੇ। ਅੱਜ ਇੰਜੋਏ ਕੀਤਾ ਸਾਰਾ ਦਿਨ, ਛੁੱਟੀ ਕਰੀ ਸੀ ਕੰਮ ਤੋਂ। ਪਰ ਆਪਣਾ ਖੜਾ ਮਨੂ ਆਪਣੇ ਨਾਲ ਖੜਾ ਭਰਾ। ਤੇ ਬਈ ਆਪਣੀ ਪਿੰਡ ਵਿੱਚ ਗੱਲ ਉੱਡੀ ਪਈ ਆ ਵੀ ਮਣੀ ਨੂੰ ਤੇ ਲੱਭੀ ਨੂੰ ਪੁਲਿਸ ਨੇ ਚੱਕ ਲਿਆ।
ਅੱਜ ਹੋ ਗਈ
ਬਈ ਕਿਸੇ ਪੁਲਿਸ ਪੁਲਿਸ ਨੇ ਨਹੀਂ ਚੱਕਿਆ ਸੀਗਾ। ਅਸੀਂ ਦੋ ਵਜੇ ਤੱਕ ਦਾ ਸੀਗਾ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ। ਬਾਅਦ ਚੋਂ ਅਸੀਂ ਮਾੜਾ ਜਿਹਾ ਗਏ ਸੀਗੇ ਬਠਿੰਡੇ ਕੰਮ। ਕਿਰਪਾ ਕਰਕੇ ਇਹੋ ਜਿਹੀਆਂ ਗੱਲਾਂ ਨਾ ਫੈਲਾਇਆ ਕਰੋ ਜਿੰਨਾ ਚਿਰ ਸਹੀ ਪਤਾ ਨਹੀਂ ਲੱਗਦਾ ਰਿਪੋਰਟ ਦਾ। ਸਾਡਾ ਚਲਾਨ ਹੋਇਆ ਸੀਗਾ, ਪੁਲਿਸ ਵਾਲਿਆਂ ਨੇ ਸਾਨੂੰ ਤਾਂ ਰੋਕਿਆ ਸੀਗਾ ਚਲਾਨ ਕਰਨ ਵਾਸਤੇ।
ਆਹ ਗੱਲ ਸਹੀ ਹੈ ਸਾਡੇ ਲਈ। ਲੋਕਾਂ ਨੂੰ ਯਾਰ ਦੀਆਂ ਗੱਲਾਂ ਨਹੀਂ ਫੈਲਾਉਣੀਆਂ ਚਾਹੀਦੀਆਂ।
ਨਹੀਂ ਫੈਲਾਉਣੀਆਂ ਚਾਹੀਦੀਆਂ। ਚਲੋ ਜੀ, ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।